ਜਿਹੜੇ ਹੁੰਦੇ ਆ, ਵਰਣਮਾਲਾ ਨੂੰ ਆਪਾਂ ਕਿੱਦਾਂ ਪ੍ਰੈਜ਼ੈਂਟ ਕਰਦੇ ਹਾਂ ਔਰ ਕਿੱਦਾਂ ਸਮਝਦੇ ਹਾਂ ਵਰਣਮਾਲਾ, ਜਿਵੇਂ ਸਵਰ ਕਿੰਨੇ ਹੁੰਦੇ ਹਨ ਔਰ ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਨੇ, ਉਹ ਤੁਹਾਨੂੰ ਸਭ ਡਿਟੇਲ ਵਿੱਚ ਦੱਸਾਂਗੇ। ਸੋ ਤੁਸੀਂ ਲਾਈਵ ਵਿੱਚ ਬਣੇ ਰਹੋ, ਠੀਕ ਹੈ। ਔਰ ਸਭ ਤੋਂ ਪਹਿਲਾਂ ਕੀ ਹੈ? ਵਰਣਮਾਲਾ, ਠੀਕ ਹੈ। ਵਰਣਮਾਲਾ ਕੀ ਸੀ? ਜਿਹੜੀ ਪਹਿਲਾਂ ਸੀਗੀ ਨਾ, ਉਹ ਪੈਂਤੀ ਅੱਖਰੀ ਸੀਗੀ ਔਰ ਜਿਹੜੀ ਹੁਣ ਹੈ ਉਹ ਕਿੰਨੀ ਹੈ? ਇਕਿਆਲੀ ਅੱਖਰੀ ਹੋ ਗਈ ਹੈ। ਸੋ ਆਪਾਂ ਫਸਟ ਆਫ ਆਲ ਜਿਹੜਾ ਕਰਦੇ ਹਾਂ, ਸਵਰ ਕਿੰਨੇ ਹੁੰਦੇ ਹਨ, ਸ਼ੋਰਟ 'ਚ ਕਰਾਂਗੇ ਸਭ ਕੁਝ, ਠੀਕ ਹੈ। ਜਿਹੜੇ ਸਵਰ ਹੁੰਦੇ ਆ ਉਹ ਕਿੰਨੇ ਹੁੰਦੇ ਆ? ਉਹ ਹੁੰਦੇ ਆ ਤਿੰਨ ਸਵਰ ਹੁੰਦੇ ਆ, ਠੀਕ ਹੈ। ਊੜਾ, ਐੜਾ, ਈੜੀ, ਠੀਕ ਹੈ। ਜਿੱਦਾਂ ਵੇਖੋ, ਇਹ ਊੜੇ ਨਾਲ ਕਿੰਨੀਆਂ ਲਗਾਂ ਲੱਗਦੀਆਂ? ਤਿੰਨ, ਐੜੇ ਨਾਲ ਚਾਰ ਔਰ ਈੜੀ ਨਾਲ ਤਿੰਨ ਲੱਗਦੀਆਂ, ਠੀਕ ਹੈ। ਇਹ ਹੁੰਦੇ ਆ ਜਿਹੜੇ ਸਵਰ ਹੁੰਦੇ ਆ, ਬਿਲ ਤਿੰਨ ਹੁੰਦੇ ਆ। ਔਰ ਜਿਹੜੇ ਹੁੰਦੇ ਆ ਸਵਰ ਧੁਨੀਆਂ ਕਿੰਨੀਆਂ ਹੁੰਦੀਆਂ? ਦੇਖੋ, ਪੇਪਰ 'ਚ ਪੁੱਛ ਲਿਆ ਜਾਂਦਾ ਵਾ। ਦੇਖੋ, ਸਵਰ ਕਿੰਨੇ ਹੁੰਦੇ ਆ? ਸਵਰ ਹੁੰਦੇ ਆ ਤਿੰਨ। ਔਰ ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਹਨ? ਸਵਰ ਧੁਨੀਆਂ ਹੁੰਦੀਆਂ ਹਨ ਦਸ। ਜਿੱਦਾਂ ਕਿ ਦੇਖੋ, ਮੁਕਤਾ, ਮੁਕਤੇ ਨਾਲ ਕੋਈ ਲਗਾਂ ਜਾਂ ਕੁਛ ਨਹੀਂ ਲੱਗਦਾ ਗਾ, ਉਹ ਸਿੰਪਲ ਐਜ਼ it is ਆਪਾਂ ਉਹਨੂੰ ਵਰਤ ਸਕਦੇ ਹਾਂ। ਸੋ ਦੇਖੋ, ਕੰਨਾ, ਈੜੀ ਸਿਹਾਰੀ, ਈੜੀ ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ, ਕਨੋੜਾ ਅਤੇ ਟਿੱਪੀ। ਸੋ ਉਹ ਜਿਹੜੀ ਦਸ ਜਿਹੜੀਆਂ ਹਨ, ਇਹ ਜਿਹੜੀ ਜਿਹੜੀ ਧੁਨੀ ਸਾਡੀਆਂ ਜਿਹੜੀ ਸਵਰ ਧੁਨੀਆਂ ਹਨ, ਠੀਕ ਹੈ। ਦੂਜੇ ਨੰਬਰ 'ਤੇ ਕੀ ਆਉਂਦਾ ਹੈ? ਜਦੋਂ ਆਪਾਂ ਦੇਖੋ, ਹਰੇਕ ਜਿਹੜਾ ਹੈ ਵਰਣਮਾਲਾ ਦਾ ਜਿਹੜੇ ਉਚਾਰਨ ਅਲੱਗ ਅਲੱਗ ਹੁੰਦਾ ਹੈ, ਉਹ ਸਾਡੇ ਜਿਹੜੇ ਕੀ ਹੈ, ਸਾਡੇ 'ਤੇ ਡਿਪੈਂਡ ਕਰਦਾ ਆਪਾਂ ਉਹਨੂੰ ਕਿੰਨਾ ਕਿੱਦਾਂ ਆਪਾਂ ਉਹਨੂੰ ਪ੍ਰੋਨਾਊਨ ਕਰ ਰਹੇ ਹਾਂ। ਸੋ ਦੇਖੋ, ਜਿਹੜਾ ਹੁੰਦਾ ਕਵਰਗ ਹੁੰਦਾ, ਕੱਕੇ ਵਾਲੀ ਲਾਈਨ ਹੋ ਗਈ, ਉਹ ਹੁੰਦਾ ਕਵਰਗ। ਦੇਖੋ, ਕਵਰਗ ਕੀ ਹੁੰਦਾ? ਕੱਕੇ ਵਾਲੀ ਲਾਈਨ ਸਾਰੇ ਕੱਕਾ, ਖੱਖਾ, ਗੱਗਾ, ਘੱਗਾ, ਠੀਕ ਹੈ। ਜਦੋਂ ਦੇਖੋ ਇਹ ਸਭ ਉਚਾਰਨ ਸਮੇਂ ਆਪਣਾ ਕੀ ਹੈ, ਜ਼ੋਰ ਪੈਂਦਾ ਹੈ ਨਾ ਆਪਣੇ ਗਲੇ 'ਤੇ, ਕੰਠ 'ਤੇ। ਦੇਖੋ, ਇਹ ਹੋ ਗਈ ਕੰਠੀ। ਜਿੱਦਾਂ ਦੇਖੋ, ਕੱਕਾ, ਖੱਖਾ, ਖੱਖਾ, ਗੱਗਾ, ਘੱਗਾ, ਗ਼ੰਗਾ। ਦੇਖੋ, ਜਿਹੜੀ ਗਲੇ 'ਤੇ ਆਪਣੀ ਆਵਾਜ਼ ਆ ਰਹੀ ਹੈ, ਠੀਕ ਹੈ, ਇਹ ਸਾਰਾ ਜਿਹੜਾ ਆਪਣੇ ਜਿਹੜੇ ਗਲੇ 'ਤੇ ਜ਼ੋਰ ਪੈਂਦਾ, ਸੋ ਇਹਨੂੰ ਆਪਾਂ ਬੋਲਦੇ ਹਾਂ ਕੰਠੀ ਧੁਨੀ, ਠੀਕ ਹੈ। ਸੋ ਦੂਜੇ ਨੰਬਰ 'ਤੇ ਹੈਗਾ ਚੱਚਾ। ਚੱਚਾ ਵਰਗ ਆ ਗਿਆ। ਸੋ ਦੇਖੋ, ਇਹ ਚੱਚਾ ਵਰਗ ਕੀ ਹੈ? ਚੱਚਾ, ਛੱਛਾ, ਜੱਜਾ, ਝੱਜਾ, ਞੰਞਾ। ਦੇਖੋ, ਇਹ ਜਿਹੜੀ ਕੀ ਹੈ, ਜਿਹੜੀ ਜੀਭ ਹੈ, ਇਹ ਜਿਹੜੀ ਚੱਚਾ, ਛੱਛਾ, ਜਿਹੜੀ ਜੀਭ ਹੈ ਨਾ, ਉਹ ਕੀ ਹੈ, ਜਿਹੜਾ ਤਾਲੂ ਹੈ ਆਪਣਾ, ਉਹ ਦੰਦਾਂ ਨਾਲ ਲੱਗਦਾ ਹੈ, ਠੀਕ ਹੈ। ਸੋ ਉਹਨੂੰ ਆਪਾਂ ਤਾਲਵੀ ਬੋਲਦੇ ਹਾਂ, ਠੀਕ ਹੈ। ਤਾਲੂ ਜਿਹੜਾ ਹੈ ਆਪਣਾ, ਉਹ ਜੀਭ ਨਾਲ ਜਿਹੜਾ ਉੱਪਰ ਜਿਹੜੇ ਹੈ ਸਾਡਾ ਹਿੱਸਾ ਹੁੰਦਾ ਹੈ ਦੰਦਾਂ ਦਾ, ਉਹਦੇ ਨਾਲ ਲੱਗਦਾ। ਦੇਖੋ, ਚੱਚਾ, ਛੱਛਾ, ਇਹ ਮੁੜ ਕੇ ਉਲਟ ਜੀਭ ਹੀ ਆਪਾਂ ਇਹਨੂੰ ਵੀ ਕਹਿ ਸਕਦੇ ਹਾਂ, ਠੀਕ ਹੈ। ਸੋ ਉਲਟ ਜੀਭ ਹੀ ਨਹੀਂ, ਇਹਨੂੰ ਆਪਾਂ ਤਾਲਵੀ ਕਹਾਂਗੇ, ਠੀਕ ਹੈ। ਸੋ ਦੇਖੋ, ਜਿਹੜੇ ਆਹ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਇੱਕ ਟੈਂਕੇ ਵਾਲੀ ਜਿਹੜੀ ਲਾਈਨ ਹੋਏਗੀ ਨਾ, ਅਸੀਂ ਦੇਖੋ ਆਪਾਂ ਉਲਟ ਜੀਭ ਹੀ ਹੁੰਦਾ, ਜਿਹਨੂੰ ਬੋਲਦੇ ਆਪਾਂ ਮੂਰਧਨੀ, ਇਹਨੂੰ ਮੂਰਧਨੀ ਨਾਲ ਹੀ ਉਚਾਰਦੇ ਹਾਂ। ਸੋ ਦੇਖੋ, ਟੈਂਕੇ ਵਾਲੀ ਲਾਈਨ ਹੈ ਨਾ ਜਿਹੜੀ, ਉਹਨੂੰ ਆਪਾਂ ਉਲਟ ਜੀਭ ਹੀ ਕਹਾਂਗੇ। ਔਰ ਜਿਹੜੀ ਹੈ ਜਿਹੜੀ ਤੱਤੇ ਵਾਲੀ ਲਾਈਨ, ਦੇਖੋ ਤੱਤੇ ਵਾਲੀ ਲਾਈਨ ਜਿਹੜੀ ਆਪਾਂ ਤਵਰਗ ਹੋ ਗਿਆ, ਤੱਤੇ ਵਾਲੀ ਲਾਈਨ ਹੁੰਦੀ ਨਾ ਉਹ ਵਰਣਮਾਲਾ 'ਚ। ਸੋ ਆਪਾਂ ਦੇਖੋ ਤਵਰਗ ਕਿਵੇਂ ਉਚਾਰਨਾ, ਜਿਵੇਂ ਤੱਤਾ, ਥੱਥਾ, ਦੱਦਾ, ਧੱਦਾ, ਠੀਕ ਹੈ। ਇਹ ਜਿਹੜੀ ਆਪਾਂ ਲਾਈਨ ਜਿਹੜੇ ਹੈ ਪੰਜ ਜਿਹੜੇ ਆਪਣੇ ਹੁੰਦੇ ਆ, ਠੀਕ ਹੈ, ਇਹਨੂੰ ਆਪਾਂ ਜਿਹੜੇ ਵਿਅੰਜਨਾਂ ਨੂੰ ਕਿਵੇਂ ਉਚਾਰਦੇ ਹਾਂ? ਦੇਖੋ, ਆਪਣੇ ਦੰਦਾਂ ਦੇ ਜਿਹੜੇ ਵਿਚਕਾਰ ਜਿਹੜੀ ਜੀਭ ਹੁੰਦੀ ਹੈ ਨਾ, ਜਿਹੜੀ ਦੰਦਾਂ ਦੇ ਵਿਚਕਾਰ ਜੀਭ ਆਉਂਦੀ ਹੈ, ਸੋ ਉਹੀ ਜਿਹੜੇ ਹੁੰਦੇ ਆਪਣੇ ਦੰਤੀ ਹੁੰਦੇ ਹਨ, ਠੀਕ ਹੈ। ਦੇਖੋ, ਦੰਤੀ ਤੱਤਾ, ਥੱਥਾ, ਦੱਦਾ, ਧੱਦਾ। ਦੇਖੋ, ਆਪਾਂ ਜਿਹੜੀ ਇਹ ਉਚਾਰਦੇ ਹਾਂ ਤੇ ਆਪਣੀ ਜਿਹੜੀ ਆਵਾਜ਼ ਕੀ ਹੈ, ਦੰਦਾਂ ਦੇ ਵਿੱਚ ਸਟਕ ਹੋ ਜਾਂਦੀ ਹੈ ਨਾ, ਰੁਕ ਜਾਂਦੀ ਇੱਕ ਦੰਦਾਂ ਦੇ ਵਿੱਚ, ਜੀਭ ਨੱਪ ਲੈਂਦੀ ਦੰਦਾਂ ਨੂੰ, ਠੀਕ ਹੈ। ਇਹ ਹੋ ਗਈ ਜਿਹੜੇ ਤਵਰਗ ਹੋ ਗਿਆ। ਸੋ ਪਵਰਗ ਕੀ ਹੁੰਦਾ ਹੈ? ਪਵਰਗ ਹੁੰਦਾ ਹੈ ਦੋ ਹੋਠੀ, ਇਹਨੂੰ ਪਹੋਠੀ ਵੀ ਬੋਲਦੇ ਹਾਂ। ਦੇਖੋ, ਜਿਵੇਂ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਯਈਆ ਨਹੀਂ ਹੋ ਗਿਆ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਦੇਖੋ, ਇਹਨਾਂ ਨੂੰ ਬੋਲਣ ਸਮੇਂ ਆਪਣੇ ਜਿਹੜੇ ਜਿਹੜੇ ਬੁੱਲ੍ਹ ਹੈ, ਉਹਨਾਂ ਦੀ ਸਥਿਤੀ ਕੀ ਹੈ? ਬੰਦ ਹੋ ਜਾਂਦੀ ਹੈ, ਠੀਕ ਹੈ। ਇਹ ਕੀ ਬੋਲਣ ਸਮੇਂ ਕੀ ਹੁੰਦੇ ਆ? ਆਪਣੇ ਜਿਹੜੇ ਲਿਪਸ ਆਪਸ ਵਿੱਚ ਟਕਰਾਉਂਦੇ ਆ ਔਰ ਜਿਹੜੇ ਕੀ ਹੈ, ਇਹਨੂੰ ਬੋਲਣ ਸਮੇਂ ਪੱਪਾ, ਫੱਫਾ ਤੁਸੀਂ ਆਪ ਵੀ ਉਚਾਰ ਸਕਦੇ ਹੋ। ਤੁਸੀਂ ਆਪ ਜਿਹੜੀ ਪ੍ਰੈਕਟਿਸ ਕਰਾਂਗੇ ਨਾ, ਸਭ ਤੋਂ ਜ਼ਿਆਦਾ ਆਪਣੇ ਲਈ ਬੈਸਟ ਹੈ। ਔਰ ਕੀ ਜਿਹੜੇ ਹੈ ਸੁਰਯੰਤਰੀ, ਸੁਰਯੰਤਰੀ ਕੀ ਹੈ? ਦੇਖੋ, ਸੁਰਯੰਤਰੀ ਜਿੱਦਾਂ ਹੋ ਗਿਆ, ਸੁਰਯੰਤਰੀ ਜਿਵੇਂ ਹਾਹਾ, ਇਹ ਇਕੱਲਾ ਕਹਿ ਰਿਹਾ ਹੈਗਾ ਹਾਹਾ, ਇਹ ਸੁਰਯੰਤਰੀ ਹੈ। ਅੰਤਿਮ ਵਰਗ ਕੀ ਹੁੰਦਾ? ਯਈਏ ਤੋਂ ਲੈ ਕੇ ਰਾੜੇ ਤੱਕ ਹੋ ਗਿਆ, ਅੰਤਿਮ ਵਰਗ ਇਹਨੂੰ ਕਹਾਂਗੇ ਆਪਾਂ। ਸੋ thank you, ਇਹਨਾਂ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਠੀਕ ਹੈ। ਸੋ ਲਾਸਟ ਵੀ ਕਰਵਾ ਦਿੰਦੇ ਹਾਂ। ਨਵੀਨ ਵਰਗ ਜਿਹੜੇ ਹੁੰਦੇ, ਨਵੀਨ ਵਰਗ ਹੁੰਦੇ ਆ, ਸ਼ਸ਼ ਜਿਹੜੇ ਬਿੰਦੀ ਵਾਲੇ ਅਕਸ਼ਰ ਹੁੰਦੇ ਆ ਨਾ, ਵੈਸੇ ਤਾਂ ਫਾਰਸੀ ਹੁੰਦੇ ਆ ਨਵੀਨ ਵਰਗ, ਜਿਵੇਂ ਸ਼ਸ਼ੇ ਵਾਲੀ ਲਾਈਨ ਹੋ ਗਈ, ਠੀਕ ਹੈ, ਇਹ ਹੋ ਗਏ। ਫਾਰਸੀ ਕਿੰਨੇ ਹੁੰਦੇ? ਪੰਜ ਹੁੰਦੇ ਆ। ਜਿਹੜੇ ਨਵੀਨ ਹੁੰਦੇ ਉਹ ਆਪਣੇ ਛੇ ਹੁੰਦੇ ਹਨ, ਠੀਕ ਹੈ। ਲੱਲੇ ਨੂੰ ਆਪਾਂ ਬਿੰਦੀ ਨਾਲ ਵਿਚਾਰ ਸਕਦੇ ਹਾਂ ਔਰ ਜਿਹੜੇ ਇਹਨੂੰ ਕੀ ਆਪਾਂ ਜਿਹੜੇ ਵਿਦਆਊਟ ਬਿੰਦੀ ਤੋਂ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਅਰਬੀ ਜਿਹੜਾ ਹੈ, ਅਰਬੀ ਭਾਸ਼ਾ ਤੋਂ ਕੀ ਲੱਲਾ ਲਿਆ ਗਿਆ ਹੈ। ਇਹ ਪਟਿਆਲਾ ਯੂਨੀਵਰਸਿਟੀ ਤੋਂ ਕੀ ਅਪਰੂਵਡ ਸੀਗਾ। ਓਕੇ, ਸੋ thank you, ਇੰਨਾ ਸਭ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹਨੂੰ ਵੀਡੀਓ ਨੂੰ ਵੇਖਣ ਲਈ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਔਰ ਜੇ ਤਾਂ ਜੋ ਤੁਹਾਨੂੰ ਜਿਹੜੀ ਬਣਦੀ ਤੁਹਾਨੂੰ ਜਾਣਕਾਰੀ ਮਿਲ ਸਕੇ। Thank you, have a nice day.